ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਵੀਡੀਓ ਲੱਗੇ ਹਾਂ ਜੀ ਸ਼ੁਰੂ ਕਰਨ। ਟਾਈਮ ਵੈਸੇ ਤਿੰਨ ਦਾ ਹੋ ਗਿਆ ਤੇ ਅੱਜ ਆਪਾਂ ਚਾਹ ਨਹੀਂ ਕਰੀ ਹਜੇ, ਕਿਉਂਕਿ ਘਰੇ ਕੋਈ ਵੀ ਹੈ ਨਹੀਂ, ਨਾ ਤਾਂ ਡੈਡੀ ਆ ਨਾ ਜਸ਼ਨ ਦੇ ਡੈਡੀ ਆ। ਜਸ਼ਨ ਵੀ ਸਕੂਲੋਂ ਆ ਕੇ ਦਵਾ ਦਾ ਵਰਦੀ ਵਰਦੀ ਬਦਲ ਕੇ ਭੈਣ ਕੇ ਘਰੇ ਵਗ ਗਿਆ ਤੇ ਚਾਹ ਚੂ ਕਰੀ ਨਹੀਂ। ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਮੇਰੀ ਸਿਹਤ ਦਾ ਵੀ ਬਹੁਤ ਜ਼ਿਆਦਾ ਫਰਕ ਆ ਤੇ ਮੈਂ ਰੈਸਟ ਕਰੀ ਅੱਜ ਵੀ ਸਵੇਰ ਤੋਂ ਲੈ ਕੇ ਹੁਣ ਤੱਕਰ। ਬਸ ਹੁਣ ਚਾਹ ਚੂ ਕਰਦੀ, ਮੈਂ ਕਿਹਾ ਚੱਲ ਮੈਂ ਧਰ ਲੈਣੀ ਚਾਹ। ਤੇ ਜਸ਼ਨ ਆਪਣਾ ਭੈਣ ਕੇ ਘਰੇ ਕਿਉਂ ਵਗ ਗਿਆ ਜੀ? ਕਿਉਂਕਿ ਅੱਜ ਭੈਣ ਕੇ ਨੇ ਲਿਆਂਦਾ ਜੀ ਇਨਵੈਟਰ, ਤੇ ਤਾਂ ਕਰਕੇ ਕਹਿੰਦਾ ਮੰਮੀ ਮੈਂ ਤਾਂ ਜਾਨਾ ਆਦਾ ਮਾਸੀ ਤੋਂ ਲਊਂਗਾ ਪਾਰਟੀ। ਤੇ ਮੈਂ ਕਿਹਾ ਠੀਕ ਆ ਜਾ ਤੂੰ। ਤੇ ਤਾਂ ਕਰਕੇ ਵਗ ਗਿਆ, ਕਹਿੰਦਾ ਮੰਮੀ ਮਾਸੀ ਨੂੰ ਆਖੂੰਗਾ ਮਾਸੀ ਪਾਰਟੀ ਦੇ ਕੁਛ ਖਵਾ। ਤੇ ਜਸ਼ਨ ਦੇ ਡੈਡੀ ਵਿਚਾਰੇ ਬਾਰਾਂ ਵਜੇ ਦੇ ਗਏ ਆ, ਨਾਲੇ ਤਾਂ ਉਹਨਾਂ ਦਾ ਇਨਵੈਟਰ ਦੀ ਕਹਿੰਦੇ ਲਿਆ ਦਿੰਦਾ, ਨਾਲੇ ਸੈਟਿੰਗ ਕਰਾ ਦਿੰਦਾ, ਨਾਲੇ ਕਹਿੰਦੇ ਪਾਣੀ ਵਾਲੀ ਮੋਟਰ ਜਿਹੜੀ ਫੜਾ ਕੇ ਆਉਂਦੇ ਆ, ਕਹਿੰਦੇ ਉਹ ਵੀ ਲਿਆ ਕੇ ਫਿੱਟ ਕਰਕੇ ਆਉਂਗਾ। ਤੇ ਮੇਰੇ ਵੀਡੀਓ ਸਟਾਰਟ ਕਰਦੇ ਕਰਦੇ ਆ ਗਏ। ਲਓ ਜੀ, ਬਸ ਹੁਣ ਧਰਦੀ ਮੈਂ ਚਾਹ ਧਰ ਲੈਣੀ ਆ। ਤੇ ਅੱਜ ਪਸ਼ੂਆਂ ਨੂੰ ਬਹੁਤ ਜ਼ਿਆਦਾ ਲੋ ਸੀ ਜੀ, ਕੱਲ ਬਾਹਰ ਸੀ ਪਸ਼ੂ ਤੇ ਬਹੁਤ ਹੀ ਜ਼ਿਆਦਾ ਲੋ ਚੱਲਦੀ ਸੀ, ਤੇ ਆਪਾਂ ਪਸ਼ੂ ਬੰਨ੍ਹ ਤੇ ਅੰਦਰ। ਤੇ ਬਸ ਇੱਥੇ ਪੱਖੇ ਦੀ ਸੈਟਿੰਗ ਕਰਾ ਕਰਾ ਹਾਂ ਆ ਗਈ, ਪੱਖੇ ਦੀ ਕਰਾਉਣੇ ਆ ਸੈਟਿੰਗ ਤੇ ਫਿਰ ਇੱਥੇ ਲਾ ਦੇਣਗੇ ਪੱਖਾ। ਲਿਆਂਦਾ ਕਰਤੀ ਫਿਟਿੰਗ। ਲੈ ਸਤਿ ਸ਼੍ਰੀ ਅਕਾਲ ਤੇ ਬੁਲਾ ਦੇ, ਇੱਧਰ ਦੀ ਬੁਲਾ, ਇੱਧਰ ਚੱਲਣ ਦੇ, ਇੱਧਰ ਆ ਜਾ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੈਲੋ, ਮੈਂ ਟੋਏ 'ਚ ਖੜੀ ਆ, ਤੂੰ ਉੱਚਾ ਖੜਾ ਨਾ, ਮੈਂ ਛੋਟੀ ਲੱਗਦੀ ਆ। ਹੂੰ ਚਾਹ ਚੂ ਤਾਂ ਨਹੀਂ ਪੀ ਕੇ ਆਇਆ? ਠੰਡਾ ਪੀ ਕੇ ਆਇਆ?
ਕੁਛ ਨਹੀਂ ਤਾਂ ਪੈਸੇ ਲੈ ਲਿਆ।
ਪਾਰਟੀ ਕਿੰਨੇ ਲੈ ਲਏ?
ਪੰਜਾਹ।
ਹੂੰ, ਕੀ ਲਿਆਏਗਾ ਪੰਜਾਹ?
ਦਸ ਰੁਪਏ ਖਾ ਲਏ।
ਦਸ ਖਾ ਵੀ ਗਿਆ। ਲਓ ਜੀ, ਮੈਂ ਹੁਣ ਕਰਦੀ ਚਾਹ, ਮੈਂ ਕਿਹਾ ਚੱਲ ਕਰ।
ਤੇ ਡੈਡੀ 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 ਬੀਬੀ ਨੂੰ ਬੀਬੀ ਨੇ ਪੀ ਲਿਆ?
ਕੁਛ ਨਹੀਂ ਪੀਤਾ ਬੀਬੀ ਨੇ। ਮੈਂ ਕਿਹਾ ਹੁਣ ਚਾਹ ਪੀ ਲਾਂਗੇ, ਫਿਰ ਚਾਰ ਕੁ ਵਜੇ ਪੀ ਲਾਂਗੇ। ਜੂਸ ਮੈਂਗੋ ਦਾ। ਲਓ ਜੀ, ਜਸ਼ਨ ਆਪਣਾ ਸਕੂਲੋਂ ਆਇਆ ਜਦੋਂ, ਉਦੋਂ ਜੂਸ ਡੈਡੀ ਨੇ ਦਵਾਤਾ ਇਹਨੂੰ, ਇੱਕ ਤਾਂ ਪੀ ਗਿਆ ਇਹ। ਲਓ ਜੀ, ਮੰਮੀ ਹੋਰ ਪਾਈ ਜਾਂਦੇ ਨੀਰਾ ਚਾਰਾ। ਪਸ਼ੂਆਂ ਨੂੰ ਮੱਕੀ ਦਾ ਘਿਓ ਵਰਗੀ ਲੱਗਦੀ ਹੋਊਗੀ ਹਨਾ। ਹੁਣ ਵਧੀਆ ਰੱਜ ਲੈਂਦੇ ਪਸ਼ੂਆਂ ਦਾ, ਐਂ ਬਣ ਜਾਂਦਾ ਢਿੱਡ, ਵਧੀਆ ਰੱਜ ਲੈਂਦੇ ਜਦੋਂ।
ਗਰਮੀ ਹੈ ਭਾਈ, ਕੋਈ ਨਹੀਂ ਬੋਲਦਾ, ਆਪਾਂ ਆਪ ਹੀ ਬੋਲ ਲੈਂਦੇ। ਤੇ ਮੈਂ ਦਾਲ ਸਬਜ਼ੀ ਚੀਰ ਆਈ ਜੀ ਤੇ ਬਸ ਧਰਦੀ ਹਾਂ। ਕਿਉਂ ਬਈ ਜਸ਼ਨੇ? ਜਸ਼ਨਾ ਤਾਂ ਆਪ ਸਾਡਾ ਗਰਮੀ ਦਾ ਮਾਰਿਆ ਪਿਆ। ਕਿਵੇਂ ਆ ਪੁੱਤ?
ਠੀਕ ਹੈ।
ਗਾਣੇ ਸੁਣਦਾ ਕਿਹੜਾ ਲਾ ਰੱਖਿਆ ਦੱਸੀ? ਉੱਚੀ ਮਾੜੀ ਜਿਹੀ ਆਵਾਜ਼ ਕਰੀ ਕਰਦੇ।
ਕਾਪੀਰਾਈਟ ਆ।
ਨਹੀਂ, ਮਾੜੀ ਜੀ ਕਰਦੇ, ਮਾੜੀ ਜੀ ਇੱਕ ਵਾਰੀ। ਲੈ, ਸਾਡਾ ਮੁੰਡਾ ਤਾਂ ਸੰਗਦਾ ਹੈ, ਗਾਣੇ ਸੁਣਦਾ ਵੀ ਸੰਗਦਾ ਹੈ। ਮੈਂ ਆਹ ਸੁੱਟਣ ਆਈ ਸੀ ਫੋਲਕ ਜੇ ਲਸਣ ਲੁਸਣ ਦੇ ਤੇ ਗੰਢੇ ਦੇ ਤੇ ਕੱਦੂ। ਤੇ ਲੋ ਬਹੁਤ ਚੱਲੀ ਭਾਈ ਅੱਜ, ਪਰ ਐਂ ਸੀਗਾ ਕੱਲ੍ਹ ਨਾਲੋਂ ਥੋੜ੍ਹੀ ਜਿਹੀ ਘੱਟ ਸੀਗੀ ਅੱਜ, ਕੱਲ੍ਹ ਵਾਲੀ ਸੀ। ਕੂ ਕੋਲ ਚੁੱਪ ਕਰ ਗਈ ਬਹਿਸ ਸੁਣ ਕੇ। ਅੱਗੇ ਅਸੀਂ ਛੋਟੇ ਹੁੰਦੇ ਕੋਲ ਨਾ ਵਾਹਲਾ ਉਹ ਕਰਦੇ, ਜਿਵੇਂ ਕੋਲ ਜਿੰਨਾ ਚਿਰ ਬੋਲੀ ਜਾਂਦੀ ਨਾਲ ਹੀ ਘੂੰ ਘੂੰ ਕਰੀ ਜਾਂਦੀ। ਚੁੱਪ ਹੀ ਕਰ ਗਈ ਕੋਲ ਤਾਂ ਮੇਰੀ ਆਵਾਜ਼ ਸੁਣ ਕੇ। ਲਓ ਜੀ, ਆਪਣੀ ਸਬਜ਼ੀ ਐਂ ਹੋ ਜਾਂਦੀ ਆ ਵਿਚਾਰੀ, ਜਮਾਂ ਮੁਰਝਾ ਜਾਂਦੀ ਆ ਇਸ ਵੇਲੇ। ਕੱਲ੍ਹ ਪਾਪਾ ਲੈ ਗਏ ਸੀ ਭਿੰਡੀਆਂ, ਟਿੰਡੀਆਂ ਤੇ ਬੈਂਗਣ। ਕੱਦੂ ਲੱਗਿਆ ਪਿਆ ਵਾਹ, ਇੱਕ ਛੋਟਾ ਜਿਹਾ ਹੋਰ ਹੈ ਨੀ। ਬੱਲਾਂ ਹੀ ਮੱਚ ਜਾਂਦੀਆਂ ਇਸ ਵੇਲੇ ਤਾਂ, ਕਮਲਾਈ ਜਾਂਦੀਆਂ, ਐ ਹੋ ਜਾਂਦੀਆਂ ਜਿਵੇਂ ਪਤਾ ਨਹੀਂ ਕਿੱਦੇ ਕੁ ਦਾ ਪਾਣੀ ਨਹੀਂ ਲਾਇਆ ਇਹਨਾਂ ਨੂੰ। ਦੋ ਇੱਕ ਆ ਲੱਗ ਰਿਹਾ ਵਾਹਵਾ, ਦਿਖਾਵਾਂ ਤੁਹਾਨੂੰ ਬੈਕ ਕੈਮਰਾ ਕਰਕੇ। ਇੱਕ ਆ ਲੱਗ ਰਿਹਾ। ਬੱਲਾਂ ਦਾ ਪਹਿਲਾਂ ਹਾਲ ਦੇਖੋ ਤੁਸੀਂ, ਕਮਲਾਈਆਂ ਪਈਆਂ। ਬਸ ਮੈਂ ਸਬਜ਼ੀ ਬਣਾਉਣੀ ਜਾ ਕੇ। ਕੱਪੜੇ ਕੁੱਪੜੇ ਤੈਅ ਲਾ ਤੇ ਆਪਾਂ। ਇੱਕ ਕਿੱਥੇ ਸੀਗਾ? ਇੱਕ ਆ ਸੀਗਾ, ਆਹ ਸੀ ਛੋਟਾ ਜਿਹਾ, ਚੂਹੇ ਮੂਹੇ ਜਿਹੇ ਲੱਗਦੇ ਆ ਹਜੇ ਤਾਂ ਨਿੱਕੇ ਨਿੱਕੇ। ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਪਾਣੀ ਲਾਵਾਂਗੇ, ਕਹਿੰਦੇ ਇਹਨਾਂ ਨੂੰ ਦੁਬਾਰੇ ਮੋਟਰ ਛੱਡ ਕੇ ਲਿਆਵਾਂਗੇ। ਹੁਣ ਤਾਂ ਤੋਰੀਆਂ ਤੂਰੀਆਂ ਦੀਆਂ ਬੱਲਾਂ ਵੀ ਵਧੀਆ ਚੱਲ ਪਈਆਂ, ਇੱਕ ਵਾਰੀ ਹੋਰ ਪਾਣੀ ਲੱਗ ਗਿਆ ਨਾ ਤਾਂ ਦੇਖਿਓ। ਰਾਏ ਹੋ ਗਏ ਜੀ। ਰਾਇਆਂ ਦੀ ਚਟਨੀ ਕਿਹਨੂੰ ਕਿਹਨੂੰ ਪਸੰਦ ਆ? ਹੈ ਤਾਂ ਹਜੇ ਕੱਚੇ, ਪਰ ਮੈਂ ਉਦੋਂ ਦੇਖੇ ਸੀਗੇ ਜਿੱਦੇ ਭੈਣ ਤੋੜੀ ਜਾਂਦੀ ਸੀਗੀ। ਆਹ ਲੱਗ ਰਹੇ, ਹੈ ਤਾਂ ਕੱਚੇ। ਆਹ ਸੀ ਕਿੰਨੇ ਲੱਗ ਰਹੇ ਦੇਖੋ। ਬੜੀ ਟੇਸਟੀ ਚਟਨੀ ਬਣਦੀ ਹੈ, ਮੈਂ ਤਾਂ ਊਂ ਵੀ ਖਾ ਜਾਂਦੀ ਹੁੰਦੀ ਹਾਂ। ਚੌਲੇ ਵੀ ਆਪਣੇ ਵਿਚਾਰੇ ਸੁੱਕੇ ਸੁੱਕ ਜੇ ਗਏ, ਪਤਾ ਨਹੀਂ ਕਿਵੇਂ। ਇਹ ਵੀ ਪਾਣੀ ਮੰਗ ਰਹੇ ਆ। ਫਲੀਆਂ ਹੈ ਨੀ, ਫਲੀਆਂ ਬਣਾ ਲਾਂਗੇ ਇੱਕ ਦਿਨ, ਥੋੜ੍ਹੀਆਂ ਮੋਟੀਆਂ ਤਾਂ ਖੜੀਆਂ। ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਛੁੱਟੀ ਆ, ਪਰਸੋਂ ਬਣਾ ਕੇ ਦਊਂ ਜਸ਼ਨੇ ਨੂੰ, ਸਵੇਰੇ ਟਿਫਨ 'ਚ ਲੈ ਜੂਗਾ ਸਕੂਲ। ਅੱਜ ਤਾਂ ਜਸ਼ਨ ਨਵੇਂ ਟਿਫਨ ਦੇ ਚਾਅ 'ਚ ਖੀਰੇ ਵੀ ਲੈ ਗਿਆ ਸੀ, ਸਲਾਦ ਲੈ ਗਿਆ ਸੀ। ਟਿੰਡੀਆਂ ਵੀ ਲੱਗੀਆਂ ਪਈਆਂ, ਕੱਲ੍ਹ ਨੂੰ ਲੈ ਜਾਣੀਆਂ। ਆਹ ਵਾਹਵਾ ਲੱਗੀਆਂ ਪਈਆਂ ਨਿੱਕੀਆਂ ਨਿੱਕੀਆਂ, ਕੱਲ੍ਹ ਨੂੰ ਵਾਹਵਾ ਹੋ ਜਾਣੀਆਂ। ਬਹੁਤ ਜ਼ਿਆਦਾ ਲੱਗ ਰਹੀਆਂ, ਭਲਾਂ ਦੀ ਅੱਜ ਹੀ ਤੋੜ ਲੈਂਦੇ। ਇਹੋ ਸੀਗਾ ਕੱਲ੍ਹ ਜਸ਼ਨ ਦੇ ਡੈਡੀ ਨਾ ਕੱਦੂ ਲਿਆਏ, ਕਹਿੰਦੇ ਸੁੱਕੀ ਸਬਜ਼ੀ ਖਾਂਦਿਆਂ ਨੂੰ ਕਈ ਦਿਨ ਹੋ ਗਏ, ਤੇ ਤਾਂ ਕਰਕੇ ਫਿਰ ਇੱਕ ਕੱਦੂ ਕੱਲ੍ਹ ਧਰ ਲਿਆ, ਇੱਕ ਛੋਟਾ ਜਿਹਾ ਬਚ ਗਿਆ, ਉਹ ਮੈਂ ਅੱਜ ਚੀਰ ਲਿਆ। ਉਹ 'ਚ ਮੈਂ ਦੋ ਤਿੰਨ ਕੁ ਮੈਂ ਗੰਢੇ ਚੀਰ ਲਏ, ਤੇ ਫਿਰ ਮੈਂ ਕਿਹਾ ਐਵੇਂ ਖਰਾਬ ਤਾਂ ਨਹੀਂ ਕਰਨਾ, ਕੱਲ੍ਹ ਨੂੰ ਮੈਂ ਕਿਹਾ ਟਿੰਡੀਆਂ ਟੁੰਡੀਆਂ ਦੇਖ ਲਾਂਗੇ, ਟਿੰਡੀਆਂ ਜਾਂ ਫਲੀਆਂ ਵਗੈਰਾ ਤੋੜ ਕੇ ਤੇ ਉਹ ਬਣਾ ਲਾਂਗੇ। ਟਿੰਡੀਆਂ ਆਪਣੇ ਉਹ ਦੂਜੇ ਗਾਂਹ ਵਾਲੇ ਖੇਤ ਜਿੱਥੇ ਨਰਮਾ ਬੀਜਿਆ ਉੱਥੇ ਵੀ ਬਹੁਤ ਆ, ਉੱਥੋਂ ਤੇ ਆ ਜਾਣੀਆਂ ਕੁਛ, ਇੱਥੇ ਵਾਹਵਾ ਖੜੀਆਂ। ਲਓ ਜੀ, ਅੱਜ ਮੇਰੀ ਸਿਹਤ ਦਾ ਫਰਕ ਹੈ ਜੀ ਬਹੁਤ ਜ਼ਿਆਦਾ, ਮੈਨੂੰ ਵਧੀਆ ਲੱਗ ਰਿਹਾ। ਤੇ ਸਾਰਾ ਦਿਨ ਹੀ ਪਏ ਰਹਿੰਦੇ ਆ ਜੀ ਦਿਨੇ। ਫੇਰ ਬਾਜ ਘੱਟ ਕਰ ਲਈ ਜਦੋਂ ਮੈਂ ਕੋਲੇ ਆ ਜਾਂਦੀ ਆ। ਗਾਣਾ ਦੱਸ ਕਿਹੜਾ? ਨਹੀਂ ਦੱਸਦਾ ਪੁੱਤ ਨਹੀਂ ਮੇਰਾ, ਨਹੀਂ ਹੈਗਾ। ਬਾਜ ਕਰ ਮਾੜੀ। ਆਹ ਜਸ਼ਨ ਇਹ ਤੇ ਆਹ ਚੜਵਾ ਕੇ ਲਿਆਂਦਾ ਕਿ ਪਹਿਲਾਂ ਹੀ ਸੀ? ਮੈਨੂੰ ਲੱਗਿਆ ਜਿਵੇਂ ਚੜਵਾ ਕੇ ਲਿਆ। ਹੈਂ, ਸਮੋਕ ਹੁੰਦੀ ਹੈ ਇਹ, ਮੈਨੂੰ ਕੀ ਪਤਾ ਹੁਣ ਸਮੋਕ ਹੈ ਕਿ ਕੀ ਹੈ। ਲੋ ਜੀ, ਮੁੰਡਾ ਤਾਂ ਆਪਣਾ ਗਾਣਾ ਹੀ ਨਹੀਂ ਸੁਣਾਉਂਦਾ ਇੱਕ ਵੀ। ਓਏ ਸੁਣਾ ਦੇ, ਕਾਹਤੋਂ ਨਹੀਂ ਸੁਣਾਉਂਦਾ? ਹੈਂ, ਇਹ ਤਾਂ ਐਂ ਆ ਜੀ ਇਹਦੇ ਕੰਮ ਨਾ। ਪ੍ਰੀਤ ਹੋਰੀਆਂ ਨੂੰ ਸਕੂਲ 'ਚ ਉਹ ਕਰਨ ਦਿੰਦਾ ਮਾੜੀ ਮੋਟੀ ਚੌੜ ਵੀ। ਆਪਦੀ ਮਾਸੀ ਨੂੰ ਆਖੂਗਾ, ਮਾਸੀ ਪ੍ਰੀਤ ਹੋਰਾਂ ਨੂੰ ਨਾ ਪਹਿਲਾਂ ਨਾ ਜਾਣ ਦਿਆ ਕਰ ਸਕੂਲ, ਜਿਵੇਂ ਵੈਨ ਦਾ ਟਾਈਮ ਵੀ ਸਕੂਲ ਦਾ ਟਾਈਮ ਹੋ ਜਾਂਦਾ ਉਦੋਂ ਜਾਣ ਦਿਆ ਕਰ। ਸਾਡਾ ਮੁੰਡਾ ਬਹੁਤ ਖਰਾਬ ਹੈ। ਇਹ ਐਂ ਕਰਦੀਆਂ, ਫਿਰ ਆਪਦੀ ਮਾਸੀ ਨੂੰ ਦੱਸੂਗਾ, ਮਾਸੀ ਇਹ ਐਵੇਂ ਕਰਦੀਆਂ ਸਕੂਲ 'ਚ, ਇਹ ਨਹੀਂ ਐਂ ਕਰਦੀਆਂ। ਤੇ ਜਸ਼ਨ ਨੇ ਮੱਕੀ ਬੀਜੀ ਸੀਗੀ, ਉੱਗ ਰਹੀ ਉਹਦੀ। ਆਹ ਹਰੇ ਬਾਈ ਜੀ ਮਾਰ ਰਹੀ ਹੈ, ਕੁੱਤਿਆਂ ਨੇ ਵੱਟਤੀ ਕੁਛ। ਚਲੋ ਜੀ, ਆਪਾਂ ਜਾਮਣ ਦਾ ਗੁੱਛਾ ਡਿੱਗਿਆ ਪਿਆ ਹਰਾ ਵੈਸੇ। ਜਾਮਣਾਂ ਬਹੁਤ ਜ਼ਿਆਦਾ ਲੱਗੀ ਪਈਆਂ, ਕਿ ਪੱਕ ਜੋ ਸਾਰੀਆਂ, ਜਿੰਨੇ ਕੁ ਪੱਕਦੀਆਂ ਉਨੀਆਂ ਕੁ ਡਿੱਗ ਪੈਂਦੀਆਂ। ਲਓ ਜੀ, ਗੱਲਾਂ ਬਾਤਾਂ ਜੀ ਮੈਂ ਅੱਜ ਪਤਾ ਨਹੀਂ ਕਿੱਡਾ ਕੀ ਬਲੌਗ ਕਰਤਾ। ਚਲੋ ਆਪਾਂ ਸਬਜ਼ੀ ਬਣਾ ਲਈਏ ਫਿਰ, ਹੋਰ ਤਾਂ ਕੋਈ ਬੋਲਦਾ ਨਹੀਂ, ਫਿਰ ਮੈਂ ਇਕੱਲੀ ਬੋਲੀ ਜਾਣੀ। ਲਾਡੀ, ਓ ਲਾਡੀ, ਲਾਡੀ ਦਾ ਕਿੱਲਾ ਕੱਢਣ ਵਾਲਾ, ਇਹਦੇ ਲੱਤਾਂ ਛੋਟੀਆਂ ਹੋ ਜਾਣਗੀਆਂ ਬੱਠਲ 'ਚ। ਇੱਥੇ ਕੱਢ ਦੇ, ਆਹ ਨਿੱਕੀ ਖੁਰਨੀ ਤੇ ਸਾਫ਼ ਕਰਨ ਵਾਲੀ ਹੈ, ਵਿੱਚ ਹੀ ਵਾਲਾ ਟਿੰਡ ਫੋੜੀ। ਹਾਂ, ਇੱਥੇ ਜੇ ਕੱਢ ਦੇ।
ਲਓ ਜੀ, ਨੇਰੀ ਦਾ ਕੰਮ ਰੋਜ਼ ਹੀ ਆ ਜਾਂਦਾ, ਇੰਨੀ ਨੇਰ ਚੱਲੇ ਦੇ ਨੇ, ਸਾਰੇ ਪਿੰਡ ਦੇ ਪੱਤੇ ਆ ਜਾਂਦੇ ਘਰੇ। ਡੈਡੀ ਲੋਡ ਕਰੀ ਜਾਂਦੇ ਕੂਲਰ, ਹੁਣ ਲਿਆਉਣਾ ਨਹੀਂ। ਡੈਡੀ ਦੀ ਕਦੇ ਕੋਈ ਰਾਇ ਬਦਲਦੀ ਹੈ, ਕਦੇ ਕੋਈ ਹੈ। ਚਲੋ ਜੀ, ਮੈਂ ਸਬਜ਼ੀ ਧਰ ਲਾਂ, ਫਿਰ ਲੇਟ ਹੋ ਜਾਵਾਂਗੇ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਦੀ ਤਿਆਰੀ ਕਰਨ। ਤੇ ਧੁੱਪ ਹੁੰਦੀ ਹੈ ਸਾਡੇ ਇਸ ਵੇਲੇ ਇੱਥੇ ਇੱਥੇ ਤਾਂ ਕਿਤੇ ਜਦੋਂ ਜਮਾ ਸੂਰਜ ਛਿਪਣ ਤੇ ਆ ਗਿਆ ਉਦੋਂ ਛਾਂ ਆਉਂਦੀ ਹੈ। ਤੇ ਟਾਈਮ ਤਾਂ ਜੀ ਇੱਥੇ ਪੌਣੇ ਛੇ ਦਾ ਹੋ ਗਿਆ। ਤੇ ਜੇ ਮੈਂ ਕਿਹਾ ਡਿੱਕੀ ਗਏ ਵੀ ਇੱਥੇ ਛਾਂ ਆਊਗੀ ਤਾਂ ਫਿਰ ਤਾਂ ਸੱਤ ਵੱਜ ਜਾਣੇ। ਤੇ ਮੈਂ ਕਿਹਾ ਧਰ ਲਈ ਆਪਾਂ ਦਾਲ ਸਬਜ਼ੀ। ਤੇ ਹੁਣ ਤਾਂ ਹਵਾ ਜੀ ਖੜੀ ਹੈ ਜੀ ਥੋੜ੍ਹੀ ਜਿਹੀ। ਬੜਾ ਦਿਨੇ ਤਾਂ ਹਨੇਰ ਛੱਡਿਆ, ਇੰਨੀ ਲੋ ਅੱਜ ਤਾਂ ਬੁਰਾ ਹਾਲ ਹੀ ਸੀ ਅੱਜ ਤਾਂ, ਪੁੱਛੋ ਨਾ। ਇੱਕ ਆਪਣੇ ਲਾਈਟ ਨਹੀਂ ਆਈ ਸਾਰਾ ਦਿਨ, ਦਸ ਤੜਕੇ ਦੀ ਗਈ, ਦਸ ਵਜੇ ਦੀ ਲਾਈਟ, ਲਾਈਟ ਆਈ ਦੋ ਵਜੇ, ਸਾਰਾ ਦੁਪਹਿਰਾ ਮੱਚ ਗਿਆ ਜੀ। ਲਾਈਟ ਹੁੰਦੀ ਆ, ਅਗਲਾ ਕੂਲਰ 'ਚ ਪਾਣੀ ਪਾ ਕੇ ਚਲੋ ਦੁਪਹਿਰਾ ਢਾਲ ਲੈਂਦਾ ਹਨਾ, ਸੌਖਾ ਟੱਪ ਜਾਂਦਾ ਦਿਨ। ਨਾ ਜੰਗ ਬਾਹਰ ਬੈਠਣ ਜੋਗਰੇ, ਕਿਉਂ ਤੱਤੀ ਲੋ ਚੱਲਦੀ ਸੀ, ਨਾ ਕੋਈ ਜੰਗਲੇ ਬਾਹਰ ਖੋਲਣ ਜੋਗਰੇ, ਉੱਧਰੋਂ ਵੀ ਤੱਤੀ ਆਵੇ। ਤੇ ਬਸ ਆਈ ਮੁੜਕੋ ਮੁੜਕੀ ਹੋ ਕੇ ਦਿਨ ਟਪਾਇਆ। ਅੱਜ ਤਾਂ ਭੈਣ ਨੂੰ ਇਨਵਰਟਰ ਦੀਆਂ ਦਿਓ ਜੀ ਸਾਰੇ ਜਣੇ, ਭੈਣ ਨੇ ਲਵਾ ਲਿਆ, ਭੈਣ ਨੂੰ ਇਨਵਰਟਰ ਦੀਆਂ ਲੱਖ ਵਧਾਈਆਂ ਹੋਣ। ਤੇ ਚਲੋ ਹੋ ਗਿਆ ਚੀਜ਼ ਬਣੀ ਨਾ, ਪੈਸੇ ਜਿਹੜੇ ਇੱਥੇ ਗਏ ਚਲੋ ਵੀ ਅਰਥ ਲਾ ਨਾ ਚੀਜ਼ ਵਧੀਆ ਜੀ। ਤੁਹਾਨੂੰ ਪਤਾ ਹੀ ਆ ਕੜੇ ਮਾੜੇ ਨਾਲ ਲੱਗ ਜਾਂਦੇ, ਪੰਜ ਸੌ ਦਾ ਖੁੱਲਾ ਕਰਾ ਸੀ ਨਹੀਂ ਬਣਦਾ, ਹੋ ਜਾਂਦਾ। ਤੇ ਬਸ ਜੀ ਆਪਾਂ ਵੀ ਹੁਣ ਧਰ ਦਾਂਗੇ ਸਬਜ਼ੀ। ਮੈਂ ਇਹਨੂੰ ਧੋ ਕੇ ਲਿਆਉਣੀ ਆ, ਕਿੰਨੇ ਦਿਨ ਧੋਤਾ ਨਹੀਂ, ਮਿੱਟੀ ਦਾ ਭਰਿਆ ਪਿਆ। ਤੇ ਨਾਲੇ ਲਿਆਉਣੀ ਚਲੋ ਤੇ ਇਸੇ 'ਚ ਹੀ ਬਣਾ ਜੀ, ਇਸੇ 'ਚ ਹੀ ਬਣਾਉਣੀ ਆ ਬਸ। ਮੈਂ ਦੋ ਤਿੰਨ ਦਿਨ ਬਿਮਾਰ ਰਹੀ, ਉਦੋਂ ਐਂ ਵੀ ਐਂ ਦਾ ਉਦੋਂ ਵੀ ਹੁੰਦਾ ਉਹ ਤਾਂ ਵੀ ਜਿਹੜਾ ਕੰਮ ਨੇ ਵਧੀਆ ਕੰਮ ਨੇ ਉਹ ਬਣਾ ਦਈਏ ਦਵਾ। ਹੁਣ ਆਪਾਂ ਦਾਂਗੇ ਬਸ। ਤੇ ਬਣੀ ਦਾਲ ਸਬਜ਼ੀ। ਭੈਣਾਂ ਦੇ ਕਮੈਂਟ ਆਏ ਜੀ, ਕਹਿੰਦੇ ਦੀਦੀ ਤੁਸੀਂ ਪੇਕੇ ਵਗ ਜਾਓ, ਇੱਥੇ ਤੁਹਾਨੂੰ ਨਹੀਂ ਮਿਲਦੀ ਕਰਨੀ, ਤੁਸੀਂ ਰੈਸਟ ਕਰ ਲਓ, ਉੱਥੇ ਵਗ ਜਾਓ। ਮੈਨੂੰ ਜੀ ਜਸ਼ਨ ਨਹੀਂ ਜਾਣ ਦਿੱਤਾ, ਨਹੀਂ ਜਾ ਵੜਦੀ ਬਾਹਲਾ ਕਰਨ ਲੱਗ। ਇੱਕ ਇਹਦੇ ਆ ਉੱਨੀ ਤਰੀਕ ਤੋਂ ਵੀ ਆਹ ਜੀ ਹੁਣ ਵੀ ਹੁਣ ਕਿੰਨਾ ਕੁ ਇਹਨਾਂ ਨੂੰ ਸਮੈਸਟਰ ਪੜ੍ਹਾ, ਉਹਦੇ ਟੈਸਟ ਹੋਣੇ ਆ, ਫਿਰ ਪਤਾ ਜਵਾਕ ਨੂੰ ਮਨ ਪੜ੍ਹਾਉਣਾ ਵੀ ਪੈਂਦਾ ਹਨਾ। ਤੇ ਆਏ ਜਾਣ ਹੋ ਜੂਗਾ ਹੁਣ ਫਿਰ ਵੀ। ਤੇ ਕੁਛ ਐਂ ਹੋ ਜਾਂਦਾ ਵੀ ਜੇ ਵੀ ਹੁਣ ਬਾਕੀ ਫਿਰ ਛੁੱਟੀਆਂ 'ਚ ਨਹੀਂ ਜਾਣਾ, ਆਏ ਆਖਣ ਤੁਸੀਂ ਅੱਜ ਚਾਰ ਦਿਨ ਜਾ ਕੇ ਆਏ ਹੋ, ਵੀ ਹੁਣ ਅੱਜ ਤੁਸੀਂ ਫੇਰ ਤੇ ਆਏ ਹੋ। ਤੇ ਬਣਾ ਹੁੰਦਾ ਛੁੱਟੀਆਂ 'ਚ ਹੀ ਜਾਵਾਂਗੇ ਹੁਣ ਤਾਂ। ਤੇ ਚਲੋ ਜੀ, ਮੈਂ ਧੋ ਲਿਆ ਕੁੱਦੂ ਤੇ ਫਿਰ ਆਪਾਂ ਲਾਉਣੇ ਆ ਤੜਕਾ ਸ਼ੜਕਾ। ਦੋ ਪਾਥੀਆਂ ਚੱਕ ਲਿਆ।
ਲਓ ਜੀ, ਅੱਗ ਮਚਾ ਲਈ ਘਰ, ਹਵਾ ਜੀ ਚੱਲਦੀ ਆਉਂਦੀ ਅੱਗ ਬਾਹਰ ਨੂੰ। ਇੱਕ ਤਾਂ ਆਹ ਜਿਹੜੀਆਂ ਕਿੱਕਰ ਹੈ ਨਾ, ਸੁੱਕੀ ਸੀ ਜਮਾਂ ਇਹ, ਜਦੋਂ ਬਾਹਲੀ ਪਹਿਲਾਂ ਹਨੇਰੀ ਜਿਹੀ ਆਈ ਹੈ ਪੰਦਰਾਂ ਕੁ ਦਿਨ ਪਹਿਲਾਂ ਸਾਡੇ, ਉਦੋਂ ਟੁੱਟ ਗਈ ਕਿੱਕਰ ਤੇ ਜਮਾਂ ਸੁੱਕੀ ਹੈ। ਉਹ ਤੋਂ ਟਾਹਣੇ ਜਿਹੇ ਲਿਆਂਦੇ ਇਹਦੇ ਖੇਤੋਂ ਤੇ ਉਹ ਤਾਂ ਇਹਨੇ ਮੌਜ ਬਣਾ ਰੱਖੀ ਹੈ, ਤੇ ਪਰ ਜਦੋਂ ਅੱਗ ਚੜ੍ਹ ਜਾਂਦੀ ਹੈ ਉਦੋਂ ਇੱਕਦਮ ਬਾਹਲੀ ਹੋ ਜਾਂਦੀ ਹੈ। ਬਸ ਜੀ ਆਪਾਂ ਪਾਤਾ ਜੀਰਾ ਤੇ ਹਜੇ ਮੈਂ ਹੁਣ ਮਸਾਲਾ ਰਗੜਿਆ ਸੀਗਾ, ਬਸ ਮਸਾਲਾ ਰਗੜ ਕੇ ਤੇ ਬਸ ਅੱਗ ਹੀ ਆਸੇ ਪਾਸੇ ਕੁੰਡੇ ਦੇ ਵਿੱਚ ਸੁੱਕੀ ਹੋਰ ਹੀ ਚੱਲੀ ਜਾਂਦੀ ਖੁਸ਼ਕ ਜਿਹੀ ਹਵਾ ਜੀ ਚੱਲੀ ਪੱਛੋਂ।
ਡੈਡੀ ਕਿੱਥੇ ਗਏ?
ਡੈਡੀ ਤੇਰਾ ਮੋਟਰ ਲੈਣ ਗਿਆ ਮਾਸੀ ਕੀ।
ਆਪਾਂ ਪੀਂਦੇ ਨਹੀਂ।
ਹੈ?
ਆਪਾਂ ਤਾਂ ਨਹੀਂ ਪੀਂਦੇ।
ਕਾਹਦਾ ਕੀ?
ਜੂਸ।
ਜੂਸ ਤੂੰ ਪੀਣਾ ਸੀ? ਸਾਰਿਆਂ ਨੂੰ ਦੇ ਦੇ ਥੋੜਾ ਥੋੜਾ।
ਗਲਾਸ ਲਿਆ ਤੂੰ।
ਸਾਰਿਆਂ ਦੇ ਲਏ ਗਲਾਸ, ਸਾਰਾ ਥੋੜਾ ਥੋੜਾ ਤੂੰ ਪੀ। ਹੂੰ ਗਲਾਸ ਜਾਂ ਮੈਂ ਮਾਂਜ ਦੂੰ, ਕੋਈ ਨਹੀਂ, ਬਾਅਦ ਚ ਸਾਰਿਆਂ ਨੂੰ
ਕਿਹੜਾ ਕਿਉਂ ਲਿਆ ਮੇਰਾ ਐਸਾ ਤੂੰ ਪੀਏਂਗੀ ਹੁਣ?
ਪੀ ਲੂੰਗੀ, ਦੇ ਦੇ ਥੋੜਾ ਜਿਹਾ। ਹੁਣ ਭਿੰਡੀਆਂ ਹੀ ਚੱਲਦੀਆਂ, ਭਿੰਡੀਆਂ, ਟਿੰਡੀਆਂ, ਸੁੱਕੀ ਸਬਜ਼ੀ ਤੇ ਵਿੱਚ ਦੀ ਦੋ ਤਿੰਨ ਵਾਰੀ ਕੁੱਕਰ ਦੇ ਵਿੱਚ ਧਰ ਲਈ ਤੇ ਫਿਰ ਅਣਗਰਜੀ ਹੋਈ ਇਹਦੀ ਸਾਂਭਿਆ ਹੀ ਨਹੀਂ। ਤੇ ਮੈਂ ਕਿਹਾ ਅੱਜ ਤਾਂ ਮੈਂ ਇਸੇ 'ਚ ਹੀ ਬਣਾਉਂਗੀ। ਹੁਣ ਤਾਂ ਬਸ ਆਪਾਂ ਆਪਦੀ ਵੀ ਸਾਂਭ ਲਈ ਤੇ ਹੁਣ ਇਸੇ 'ਚ ਹੀ ਬਣਾਇਆ ਕਰਾਂਗੇ। ਜਸ਼ਨ ਫੋਨ ਨਾ ਡਿੱਗ ਪਿਆ ਓਏ, ਹਵਾ ਆ ਗਈ ਇੱਕਦਮ ਬੁੱਲਾ ਜਾਂਦਾ ਜਦੋਂ। ਬਸ ਜੀ ਉਹ ਅਗਲੀ ਜਦੋਂ ਕਮੈਂਟ ਆਈ ਨਾ ਉਦੋਂ ਦੂਜਾ ਸਟੈਂਡ।
ਆਪਾਂ ਤਾਂ ਗਲਾਸ।
ਕੋਈ ਨਹੀਂ, ਮੈਂ ਤੇਰੇ ਵਾਲ ਤੂੰ ਪੀ ਲੈ, ਮੈਨੂੰ ਬਾਅਦ ਚ ਦੇ। ਉਦੋਂ ਫਿਰ ਹੋਰ ਲਿਆਵਾਂਗੀ ਸਟੈਂਡ।
ਹੈਂਗ ਹੋਣ ਲੱਗ ਗਿਆ ਉਹ।
ਹੈ?
ਫੋਨ ਹੈਂਗ ਹੋ ਗਿਆ।
ਬੰਦ।
ਲਓ ਜੀ, ਸਬਜ਼ੀ ਮੈਂ ਬਣਾਤੀ। ਉਦੋਂ ਨਾ ਆਪਣਾ ਫੋਨ ਹੈਂਗ ਹੋਣ ਲੱਗ ਸੀ, ਵੀਡੀਓ ਰੁਕ ਰੁਕ ਕੇ ਜੇ ਪਤਾ ਨਹੀਂ ਕਿਵੇਂ ਜੇ ਚੱਲਣ ਲੱਗ ਗਈ ਸੀ, ਵਧੀਆ ਨਹੀਂ ਬਣਦੀ ਸੀ। ਤੇ ਕੀ ਕਰੀਏ ਜੀ, ਗਰਮੀ, ਇੱਕ ਤਾਂ ਗਰਮੀ ਵਾਲੀ ਆ, ਇੱਕ ਵੀ ਦੋ ਸਾਲ ਹੋ ਗਏ ਆਪਣੇ ਫੋਨ ਨੂੰ। ਤੇ ਸਾਰੇ ਜਣੇ ਫੁੱਲ ਸਪੋਰਟ ਕਰੋ, ਆਪਾਂ ਫੋਨ ਲਿਆ ਅੱਗੇ ਨਵਾਂ। ਤੇ ਫੋਨ ਦੀ ਗਰਮ ਹੋ ਜਾਂਦਾ ਥੋੜ੍ਹੇ ਚਿਰ 'ਚ ਹੀ ਫੋਨ, ਇੱਕ ਗਰਮੀ ਜ਼ਿਆਦਾ ਹੈ ਤੇ ਫੋਨ ਨਾ ਵੀਡੀਓ ਆਏ ਰੁਕ ਰੁਕ ਕੇ ਜੇ ਬੱਲੇ ਚੱਲਣ ਲੱਗ ਜਾਂਦੀ, ਫਿਰ ਵਧੀਆ ਜਿਹੀ ਨਹੀਂ ਲੱਗਦੀ, ਤਾਂ ਕਰਕੇ ਜਸ਼ਨ ਤੋਂ ਬੰਦ ਕਰਾਤੀ ਸੀ। ਤੇ ਮੈਂਗੋ ਦਾ ਜੂਸ ਲਿਆਇਆ ਸੀ ਜੀ ਇਹ, ਉਹ ਉਹ ਪੀ ਲਿਆ ਜੂਸ ਆਪਾਂ। ਤੇ ਬਸ ਦਾਲ ਸਬ ਮੈਂ ਨਾ ਇਹਦੇ ਥੱਲੇ ਕੋਈ ਮੋਟੀ ਲੱਕੜ ਲਿਆ ਕੇ ਲਾਉਣੀ ਆ, ਪਤਲੀਆਂ ਪਤਲੀਆਂ ਲੱਕੜਾਂ ਨਾਲ ਨਹੀਂ ਬਣਦੀ, ਮੋਟੀ ਲੱਕੜ ਲਿਆਉਣੀ ਆ ਜਾ ਕੇ, ਉਹ ਲਾ ਦਿੰਦੀ ਆ ਤੇ ਆਪੇ ਬਣੀ ਜਾਊਗੀ ਫਿਰ। ਤੇ ਨਾਲੇ ਮੈਂ ਕੱਢਦੀ ਹਾਂ ਦੁੱਧ ਬਾਅਦ, ਤੇ ਮੰਜਾ ਲਿਆਉਣੀ ਆ ਜੇਕਰ ਜੋ ਜਦੋਂ ਬਾਹਲਾ ਤੋਰਾ ਫੇਰਾ ਕਰ ਲੈਣੀ ਜ਼ਿਆਦਾ, ਉਦੋਂ ਹੋਰ ਹੀ ਹੋਣ ਲੱਗ ਜਾਂਦੀਆਂ ਲੱਤਾਂ ਦੇ ਵਿੱਚ ਕੋਈ ਆਏ ਨਾ ਚਨਾਹਟ ਜਿਹੀ ਹੋਣ ਲੱਗ ਜਾਂਦੀ ਆ। ਮੰਜਾ ਲਿਆਉਣੀ ਆ ਬਾਹਰ ਕੱਢ ਕੇ, ਫਿਰ ਇੱਥੇ ਬਹਿ ਜਾਊਂਗੀ। ਤੇ ਹਵਾ ਦੇਖੋ ਜੀ ਚੱਲ ਰਹੀ ਆ। ਤੇ ਘੁੱਗੀ ਨੇ ਜਮਾਂ ਨਹੀਂ, ਇੰਨੀ ਹਨੇਰੀ ਆਈ ਵਿਚਾਰੀ ਤੇ ਜਮਾਂ ਨਹੀਂ ਹੱਲੀ, ਮੌਜਾਂ ਨਾਲ ਬੈਠੀ ਆ ਵਿਚਾਲੇ ਡਾਹਣੀ ਨੇ ਪਾਈ। ਪਤਾ ਨਹੀਂ ਬੱਚੇ ਬੁੱਚੇ ਕੱਢ ਲਏ ਕਿ ਨਹੀਂ ਕੱਢੇ। ਘੁੱਗੀ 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 ਘੁੱਗੀ। ਚਲੋ ਬੱਚੇ ਬੁੱਚੇ ਕੱਢੇ ਨਾ ਫਿਰ ਤੁਹਾਨੂੰ ਦਿਖਾਵਾਂਗੇ। ਕਿਨਾ ਤਾਂ ਉੱਡ ਜੂਗੀ ਮਖਾ ਮਾੜੇ ਜਿਹੇ ਨਾ ਵਿਚਾਰੀ, ਐਵੇਂ ਕਾਹਨੂੰ ਉਡਾਉਣੀ ਆ। ਚਲੋ ਜੀ, ਆਪਾਂ ਦੁੱਧ ਬਾਅਦ ਕੱਢੀਏ ਦਿਨ ਵਾਲਾ, ਤੇ ਇਹਨੇ ਆਪਣੀ ਸਬਜ਼ੀ ਜਾਊਗੀ ਬਣ ਕੇ। ਲੱਕੜ ਲਿਆ ਕੇ ਲਾਉਣੀ ਆ ਤੇ ਨਾਲੇ ਕੱਢਦੀ ਆ ਇੱਕ ਅੱਧਾ ਮੰਜਾ ਬਾਹਰ।
ਜਾਗੋ ਜਾਗੋ ਜਾਗੋ।
ਮਾਰ ਦੇ। ਲਓ ਜੀ, ਆਪਾਂ ਲੱਗ ਗਏ ਆਟਾ ਗੁੰਨਣ। ਤੇ ਇਧਰੋਂ ਦੁੱਧ ਗਾਈਆਂ ਵਾਲਾ ਤਾਂ ਹੋ ਗਿਆ, ਤੇ ਮੰਮੀ ਮੈਂਸ ਧਾਰ ਹੁਣ ਕੱਢ ਕੇ ਲਿਆਏ ਆ, ਤੇ ਹੁਣ ਪਾ ਦੇਣਗੇ ਮੈਂਸ ਦਾ ਇਹ 'ਚ। ਤੇ ਜਿਹੜਾ ਦਿਨ ਵਾਲਾ ਸੀ ਉਹ ਇੰਨਾ ਕੁ ਹੋ ਗਿਆ ਗਰਮ, ਬਸ ਹੋ ਲਗਭਗ ਹੋ ਹੀ ਗਿਆ। ਮੇਰਾ ਆਟਾ ਉਟਾ ਗੁੰਨ ਕੇ ਫਿਰ ਕੱਢਦੀ ਹਾਂ। ਜਸ਼ਨ ਨਹਾ ਲਾ ਓਏ ਪੁੱਤ, ਫਿਰ ਤੇਰਾ ਡੈਡੀ ਨਹਾਊਗਾ।
ਪਤਾ ਲੱਗ ਜੂਗਾ ਕਿ ਨਹੀਂ?
ਪਾਣੀ ਪੀ ਕੇ ਲਾਉਣਾ।
ਇਹ ਉਹਦਾ
ਹੋਰ
ਗੱਡੀ ਚੁੰਝ ਵਾਲੀ ਚਿੜੀ ਪਿੱਛੇ।
ਕਿੱਥੇ?
ਦੇਖੀ ਬਹੁਤ
ਉਹ ਤਾਂ ਬਸ
ਕਿਲੋ ਹੀ ਪਿਆ ਮਸਾਂ ਹਨਾ, ਕਿਲੋ ਕੁ ਮਸਾਂ ਹੀ ਪਿਆ, ਉਹ ਪਿਆ ਹੀ ਨਹੀਂ ਹੋਣਾ ਕਿਲੋ।
ਹੂੰ ਇੰਨਾ ਕੀ ਪਿਆ ਫਿਰ, ਮੈਂ ਤਾਂ ਚਾਹ ਨੂੰ ਵੀ ਸਮਾਂ ਦੀ ਰੱਖਤਾ ਇਹ 'ਚ,
ਉਹ ਤਾਰ ਤੇ।
ਨਹੀਂ ਤਾਂ ਸਾਰਾ ਹੀ ਪੈ ਜਾਂਦਾ ਦਿਨ ਵਾਲਾ, ਫਿਰ ਮੈਂ ਦਿਨ ਵਾਲਾ ਚਾਹ ਨੂੰ ਰੱਖਤਾ।
ਮੇਰੀ ਉਂਗਲ ਜੀ ਦੀ ਅਹ, ਐਡੀ ਐਡੀ ਹੈ, ਦੇਖੀ।
ਚੁੰਝ ਚਿੜੀ ਦੀ ਉਹ ਇੱਕ ਉਹ ਹੈਂ
ਆਟਾ ਮਾਰ ਕੇ ਗਏ ਪਾਵਾਂ।
ਲੀਲੀ ਜੀ।
ਇਹ ਚ ਪਾ ਦੇ,
ਸੋਹਣੀ ਹੈ।
ਪਾ ਦੇ।
ਅੱਜ ਬਾਬਾ ਹੁਣ ਰਹਿ ਗਿਆ।
ਅੱਜ ਜਸ਼ਨ ਦੀ ਗੱਡੀ ਮੈਂ ਜਸ਼ਨ ਨੂੰ ਤੇ ਬਸ ਇਹ ਚ ਪਾਇਆ ਸਬਜ਼ੀ ਚ।
ਮੰਮੀ ਆਪਾਂ ਨੂੰ ਗਿਫਟ ਭੇਜਿਆ ਹੈ।
ਕਿਹਨੇ ਭੇਜਿਆ?
ਮਾਸੀ।
ਗਿਫਟ ਆਇਆ ਜਸ਼ਨ ਵਾਸਤੇ, ਗੁੜ ਦਾ ਗੱਟਾ
ਉਹਦੇ ਚ ਹੈ ਤਾਂ ਹੈ।
ਹੈ।
ਪਾਵਾਂਗੇ ਪਾਪ ਲਵਾ ਵੀ ਥੱਲੇ ਵਿਛਾ ਕੇ।
ਪਾਵਾਂਗੇ ਪੁੱਤ, ਉਹ ਸਾਫ਼ ਕਰਕੇ ਪਾਵਾਂਗੇ। ਥੱਲੇ ਭੋਰ ਜੀ ਫਿਰ ਖੋਲੇਗਾ ਪੁੱਤ, ਫਿਰ ਚੂਹੀਆਂ ਚਾਹੀਆਂ ਕੀੜੀਆਂ ਨਾ ਵੜ ਜਾਣ।
ਮੈਂ ਉਹ ਖੋਲ ਕੇ ਦੇਖ ਲਾਂ।
ਪਿਆ ਸਮਾਂ ਹੋਰ ਬੰਦ ਪਿਆ ਰਹਿਣ ਦੇ, ਉੱਥੇ ਹੀ ਪਿਆ ਰਹਿੰਦਾ।
ਅਹੀਂ ਪਿਆ ਰਹਿੰਦੇ ਘਰੇ ਨੂੰ।
ਰਸੋਈ 'ਚ ਕੀੜੀਆਂ, ਗੈਲਰੀ 'ਚ ਪਿਆ ਰਹਿੰਦਾ। ਮਾੜੇ ਸੈੱਟ ਹੋ ਗਈ, ਮੈਂ ਫੇਰ ਸਾਂਭੂ। ਖੰਡ ਵਾਲਾ ਖੰਡ ਵਾਲਾ ਗੱਟਾ ਵੀ ਪਿਆ ਉੱਥੇ।
ਕਿਹੜਾ ਹੈ? ਲਾਲ ਹੈ।
ਉਹੀ ਹੈ ਲਾਲ ਹੀ,
ਲਾਲ ਹੀ ਹੋਊਗਾ ਲਾਲ ਦੀ ਪੇਟੀ ਹੋਊਗੀ।
ਦੂਜਾ ਵੀ ਲਿਆਉਣ ਵਾਲਾ ਹੈ।
ਉਹ ਮਹਿੰਗਾ ਵਾਲਾ। ਇਹਦੀ ਵਧੀਆ ਬਣਦੀ ਚਾਹ ਲਾਲ ਦੀ, ਤੇ ਹੋਰ ਐਡੀ ਸਵਾਦ ਬਣਦੀ ਆ, ਆਪਾਂ ਨੂੰ ਤਾਂ ਵਧੀਆ ਸੁਭਾਅ ਪੈ ਗਿਆ।
ਨਾਲੇ ਸਾਹਮਣੇ ਬਣਦੀ। ਉਹ ਤਾਂ ਲੂਣ ਕਰਾਰਾ ਜਿਹਾ ਲੱਗਦਾ ਹੁਣ।
ਹੂੰ, ਉਹ ਤਾਂ ਖਾਰਾ ਜਿਹਾ ਹੁੰਦਾ, ਪਤਾ ਨਹੀਂ ਫਿਰ।
ਚਾਹ ਨਹੀਂ ਸੰਘਣੀ ਬਣਦੀ ਉਹਦੀ ਜਿਵੇਂ ਇਹਦੀ ਬਣਦੀ ਹੈ।
ਹੂੰ ਹੂੰ ਇਹਦੀ
ਪਤਾ ਨਹੀਂ ਭਾਈ ਦੁੱਧ ਦਾ ਹੀ ਫਰਕ ਹੋ ਗਿਆ।
ਇੱਕ ਦੁੱਧ ਦਾ ਵੀ ਹੋ ਗਿਆ ਫਿਰ, ਮੈਂਸ ਦੇ ਦੁੱਧ ਦਾ ਫਰਕ ਹੁੰਦਾ।
ਮੇਰਾ ਵੇਖ ਲੈ, ਜਦੋਂ ਮੈਂ ਨਹਾਤੀ ਆ ਉਦੋਂ ਹੀ ਪਿਸ਼ਾਬ ਕਰਕੇ ਆਈ ਹਾਂ ਖੂਹ 'ਚ, ਅਜੇ ਪਿਸ਼ਾਬ ਨਹੀਂ ਕਰਿਆ ਤੇ ਪਾਣੀ ਮੈਂ ਇੰਨਾ ਪੀ ਜਾਂਦੀ ਹਾਂ।
ਗਰਮੀ ਹੈ ਫਿਰ। ਤੇ ਮੈਂ ਗ- ਗਈ ਨਹੀਂ, ਨਹਾਤੀ ਜੋ ਬਸ।
ਹਾਂ ਫਿਰ ਤੂੰ ਤਾਂ ਮੈਂ ਤਾਂ ਮਗਰੋਂ ਨਹਾਤੀ ਆ, ਮੈਂ ਤਾਂ ਤੜਕੇ ਨਹਾਤੀ ਆ ਮੈਂ ਤਾਂ।
ਹੂੰ, ਗਰਮੀ ਵਾਲੀ ਹੈ ਬਾਹਰ, ਪਾ ਪਾਣੀ ਵੱਧ ਤੋਂ ਵੱਧ ਪੀਓ।
ਤੇ ਹਜੇ ਨਹੀਂ ਗਈ। ਤੇ ਸਾਰੀ ਰਾਤ ਦਾ ਪਾਣੀ ਪੀਤਾ ਹੁੰਦਾ ਤੇ ਤੜਕੇ ਭੋਰਾ ਖਾਂਦਾ।
ਹੂੰ, ਸਿਰਤਾ ਸੀ ਕਰਤਾ ਸੀ ਨਾ ਕੰਮ,
ਪੰਨੂਗਾ ਤੇ ਹੁਣ ਫੇਰ ਭੰਨ ਦੂਗਾ।
ਟੁੱਟ ਜੂਗਾ ਪੁੱਤ। ਮਸਾਂ ਤਾਂ ਜੁੜਿਆ ਆਪਾਂ ਨੂੰ।
ਸਾਡੇ ਤੇ ਪਾਣੀ ਪਾਣੀ ਕਰੀ
ਗਿਆ ਸੀ ਅੱਠ ਵਜੇ ਤੇਰਾ।
ਤੇ ਡੈਡੀ ਉਹ ਜਾ ਕੇ ਬਹਿ ਗਿਆ।
ਉਹ ਫਿਟਿੰਗ ਵੀ ਕਰਾ ਕੇ ਆਊਗਾ। ਕਿਹੜਾ ਮੋਟਰ ਲੈ ਕੇ ਆਊ ਕੱਲੀ ਉਹ ਫਿਟਿੰਗ ਵਾਲਾ ਆਇਆ ਹੀ ਨਹੀਂ ਸੀਗਾ, ਦੁਬਾਰੇ ਫੋਨ ਕਰਿਆ ਉਹਨੂੰ। ਅੱਜ ਉਹਨਾਂ ਦਾ ਨਿਬੇੜ ਕੇ ਆਊਗਾ ਕੰਮ।
ਇਹ ਕੀ ਹੋ ਗਿਆ ਥਾ? ਹਾਂ, ਕੀ ਹੋਇਆ ਸੀ?
ਚਲੋ ਜੀ, ਗੁੰਨ ਲਈ ਆਟਾ। ਲਓ ਜੀ, ਆਪਾਂ ਲੱਗ ਗਏ ਰੋਟੀ। ਟਾਈਮ ਹੋ ਗਿਆ ਭਾਈ ਸਵਾ ਸੱਤ ਦਾ, ਪੰਦਰਾਂ ਵੀਹ ਮਿੰਟ ਹੋ ਗਏ ਸੱਤ ਵੱਜ ਕੇ। ਬਸ ਜੀ, ਪੰਦਰਾਂ ਮਿੰਟਾਂ 'ਚ ਰੋਟੀ ਲਾਵਾਂਗੇ ਬਣਾ। ਤੇ ਬਸ ਥੋੜਾ ਜਿਹਾ ਆਟਾ ਹੁੰਦਾ ਉਹ ਗੁੱਝਦਾ ਜੀ, ਕਿਉਂਕਿ ਸਾਰੇ ਰੋਟੀ ਬਹੁਤ ਹੀ ਘੱਟ ਖਾਂਦੇ ਆ, ਕਿਉਂਕਿ ਗਰਮੀ ਆ ਕੁਛ ਤਾਂ। ਤੇ ਅੱਜ ਸ਼ੇਰੂ ਤੇ ਜਿੰਮੀ ਦੀਆਂ ਰੋਟੀਆਂ ਵੀ ਦੇਣ ਵਾਲੀਆਂ ਬਹੁਤ ਬਚੀਆਂ ਪਈਆਂ, ਕਿਉਂਕਿ ਦਿਨੇ ਕੋਈ ਨਹੀਂ ਰੋਟੀ ਖਾਂਦਾ ਹੁਣ, ਗਰਮੀ ਹੋ ਗਈ ਨਾ ਤਾਂ ਕਰਕੇ। ਤੇ ਕੁਛ ਉਹ ਜੂਸ ਜਿਹਾ ਲੈ ਆਏ ਸੀ, ਜੂਸ ਪੀ ਲਿਆ, ਤਾਂ ਕਰਕੇ ਕਿਸੇ ਨੇ ਰੋਟੀ ਨਹੀਂ ਖਾਧੀ। ਜਸ਼ਨ ਦੇ ਡੈਡੀ ਤਾਂ ਘਰੇ ਹੀ ਹੈ ਨਹੀਂ ਸੀ। ਹੁਣ ਉਹਨਾਂ ਦਾ ਹੋ ਗਿਆ ਸਾਰਾ ਫਤਿਹ ਕੰਮ।
ਹੋਰ ਰਹਿ ਗਿਆ ਜੀ ਥੋੜ੍ਹਾ ਜਿਹਾ, ਇੱਕ ਦੋ ਕੰਮ ਹੋਰ ਕਰਾਉਣੇ ਆ।
ਕੀ ਰਹਿ ਗਿਆ? ਕੀ ਕਰਾਉਣਾ ਹੁਣ?
ਦੋ ਤੱਕ ਪਲੱਗ ਜੇ ਪਾਉਣੇ ਆ ਨਵੇਂ, ਇੱਕ ਬੋਰਡ ਲਵਾਉਣਾ, ਇੱਕ ਪੱਖਾ ਖੋਲ੍ਹ ਕੇ ਅਤੇ ਫੜਾਉਣਾ, ਗਰੀਸ ਕਰਵਾ ਕੇ ਲਿਆਉਣੀ ਹੈ।
ਅੱਛਾ, ਚੱਲ ਲਵਾ ਦੂੰ। ਕਿਹੜਾ ਕਮਰੇ ਵਾਲਾ ਹੀ?
ਦੂਜੇ ਕਮਰੇ ਦਾ।
ਚੱਲ ਕਰਵਾ ਲਈ ਕੇਰਾਂ।
ਆਪਣੇ ਵੀ ਲੋਡ ਕਰ ਦੇ ਤਾਰ ਆਹ।
ਕਰ ਦਿੰਦੇ ਆ।
ਹੁਣ ਤਾਂ ਨਹਾ ਚੱਲ, ਕੱਲ ਨੂੰ ਸਹੀ। ਇਹ ਤਾਰ ਮੈਨੂੰ ਲੱਗਦਾ ਆਪਣੇ ਹੋਰ ਪਾਉਣੇ ਇੱਥੇ ਜੀ। ਇਹ ਬਾਲਾ ਲੱਗਿਆ ਹੋਇਆ ਸੀ ਆਪਣੇ, ਹਨੇਰੀ ਨਾਲ ਡਿੱਗ ਪਿਆ ਤੇ ਹੁਣ ਉਹ ਇੰਨੇ ਦਿਨ ਹੋ ਗਏ ਲੱਗਿਆ ਹੀ ਨਹੀਂ, ਤੇ ਐਂ ਹੋ ਜਾਂਦਾ ਵੀ ਚਲੋ ਦਵਾ ਦਵਾ ਹਨੇਰੇ ਤੋਂ ਪਹਿਲਾਂ ਪਹਿਲਾਂ ਆਪਾਂ ਤਾਂ ਰੋਟੀ ਬਣਾ ਹੀ ਲੈਂਦੇ ਹੁੰਦੇ ਹਾਂ। ਖੈਰ,
ਮੇਨ ਮੇਨ ਕੰਮ ਕਰਤਾ ਉਹਨਾਂ ਦਾ।
ਚੱਲ ਮੋਟਾ ਮੋਟਾ ਹੋ ਗਿਆ ਜਰਾ।
ਮੇਨ ਜਿਹੜਾ ਬਾਹਲਾ ਜ਼ਰੂਰੀ ਸੀ।
ਹੂੰ
ਮੋਟਰ ਵਾਲਾ, ਇਨਵੈਟਰ ਵਾਲਾ।
ਹੂੰ ਚੱਲ ਪਲੱਗ ਵੀ ਕਰਾਈ ਨਹੀਂ, ਉਹ ਘੋਲ ਨਾ ਕਰੀ ਹੁਣ। ਕਈ ਵਾਰੀ ਕਰੰਟ ਕਰੰਟ ਲਾ ਮਾਰਦੇ ਆ ਪਲੱਗ ਜੇ।
ਪਲੱਗ ਦਾ ਇੱਕ ਤਾਂ ਬਰਾਂਡੇ ਵਾਲਾ ਕਰਨਾ ਸੀ, ਇੱਕ ਇੱਧਰਲੀ ਸੁਹਾਤ ਵਾਲਾ ਬੋਰਡ ਜਿਹਾ ਨਵਾਂ ਲਾਉਣਾ ਬਸ।
ਹੂੰ ਹੂੰ
ਵਿੱਚੋਂ ਸਿਉਂਕ ਖਾ ਗਈ ਉਹਨੂੰ।
ਹੂੰ ਆ ਲੁੱਕ ਵਾਲੇ ਟਰੱਕ ਜੇ ਦੁਬਾਰੇ ਚੱਲਣ ਲੱਗ ਗਏ ਨਾ, ਮੁਸਕ ਆਉਂਦੀ ਕਿਵੇਂ।
ਹੂੰ
ਹੂੰ ਸਾਡੇ ਇੱਥੇ ਜੀ ਕੋਲ ਹੀ ਆ ਲੁੱਕ ਵਾਲੀ ਫੈਕਟਰੀ ਜੀ, ਤੇ ਇੱਥੋਂ ਚ ਟੱਪਦੇ ਨਾ ਜਦੋਂ ਟਰੱਕ, ਇੰਨੀ ਜ਼ਿਆਦਾ ਹੋਰ ਹੀ ਮੁਸਕ ਜੀ ਆਉਂਦੀ ਹੈ। ਜਸ਼ਨ ਨਹਾ ਰਿਹਾ ਜੀ ਬਸ, ਇਹ ਤੋਂ ਬਾਅਦ ਜਸ਼ਨ ਦੇ ਡੈਡੀ ਨਹਾਉਣਗੇ ਤੇ ਡ- ਦੁੱਧ ਪਾਉਣ ਅੱਜ ਡੈਡੀ ਵਗ ਗਏ। ਕਹਿੰਦੇ ਫਿਰ ਅਹ ਇਹਨਾਂ ਨੂੰ ਕਹਿੰਦੇ ਤਾਂ ਵੀ ਤੈਨੂੰ ਕਵੇਲਾ ਹੋ ਜਾਊਗਾ। ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ ਤੇ ਮਿਲਾਂਗੇ ਤੁਹਾਨੂੰ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਜੀ ਪਲੀਜ਼ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾ ਲਓ ਜੀ ਫੁੱਲੀਆਂ ਫੁੱਲੀਆਂ ਰੋਟੀਆਂ। YouTube family ਐਡੀ ਸੋਹਣੀ ਅੱਗ ਬਣਦੀ ਆ ਨਾ ਇਹਨਾਂ ਦੀ ਲੱਕੜਾਂ ਦੀ, ਐਡੀਆਂ ਸੋਹਣੀਆਂ ਰੋਟੀਆਂ ਹੁੰਦੀਆਂ ਫੁੱਲ ਫੁੱਲ ਕੇ, ਮੌਜ ਮੌਜ ਬਣੀ ਪਈ ਉਦਾਂ ਦੀ।
ਹੂੰ ਲਿਆਉਣੀਆਂ ਕੀ ਸੌਖੀਆਂ।
ਖੁਸ਼ ਕੇ ਵੇਖੋ ਆ ਕਿ ਨਹੀਂ।
ਹੂੰ।
ਚਲੋ ਜੀ, ਕਰਦੇ ਆਪਾਂ ਵੀਡੀਓ ਦਾ ਇੱਥੇ ਐਂਡ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।